ਹਮ, ਸੋਨੂ ਜੀ, ਅੱਜ ਮੈਂ ਤੇ ਮੇਰੀ ਪਾਰਟੀ ਨੇ ਮਾਰਨਿੰਗ ਸੁੱਤੇ ਉੱਠ ਕੇ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਨੇ, ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar I P S, Commissioner of Police Amritsar City ਤੇ ਸਰਦਾਰ R P S Sidhu P P S, D C P Investigation Amritsar City ਤੇ ਸਰਦਾਰ J S Sidhu P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜੇ ਦੋ ਪੀਓ ਲਿਆਂਦੇ, ਇਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਇਹਨਾਂ ਦਾ ਨਾਮ ਹੈ ਜੀ ਹਰਪਾਲ ਸਿੰਘ ਇਲਿਸ ਜੋਗਾ, son of Pritam Singh, R O house number ਹੈਗਾ ਜੀ ਇਹਦਾ ਛੱਬੀ ਬਾਨਵੇਂ, ਗਲੀ ਨੰਬਰ ਤਿੰਨ, ਦਸ਼ਮੇਸ਼ ਨਗਰ, ਕੋਟ ਖਾਲਸਾ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਜੀ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੇਐਮਆਈਸੀ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਜੀ ਦੋ ਸੌ ਸੈਂਤੀ ਤੇ ਮਿਤੀ ਅੱਠ ਦਸ ਦੋ ਹਜ਼ਾਰ ਪੰਦਰਾਂ, ਅੰਡਰ ਸੈਕਸ਼ਨ ਹੈਗੀ ਜੀ ਤਿੰਨ ਸੌ ਤੇਈ, ਤਿੰਨ ਸੌ ਪੱਚੀ ਆਈਪੀਸੀ, ਥਾਣਾ ਛੇਹਰਟਾ ਦਾ ਮੁਕੱਦਮਾ ਜੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ। ਜਿਹੜਾ ਦੂਸਰਾ ਮੁਕੱਦਮਾ ਜੀ, ਉਹ ਹੈਗਾ ਜੀ ਅਹ, ਰਣਜੀਤ ਸਿੰਘ ਇਲੀਸ ਰਾਣਾ, ਸਨ of ਹੈਗਾ ਜੀ ਬਲਕਾਰ ਸਿੰਘ, ਆਰ ਓ ਗੁਰੂ ਅ, ਅਰਜਨ ਦੇਵ ਨਗਰ, ਬਰਫ ਵਾਲਾ ਕਾਰਖਾਨਾ, ਮੇਨ ਰੋਡ, ਰਣਜੀਤ ਵਿਹਾਰ, ਲੋਹਾਰਕਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹਦੀ ਅ, ਬਾ ਅਦਾਲਤ ਸ਼੍ਰੀ ਤੁਸ਼ਾਰ ਕੌਰ ਥਿੰਦ ਮੈਡਮ ਨੇ ਜੇਐਮਆਈਸੀ, ਉਹਨਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਨੰਬਰ ਹੈਗਾ ਨੜਿਨਵੇਂ, ਡੇਟਡ ਹੈਗੀ ਸੱਤ ਸੱਤ ਦੋ ਹਜ਼ਾਰ ਉੱਨੀ, ਅੰਡਰ ਸੈਕਸ਼ਨ ਹੈਗਾ ਦੋ ਸੌ ਉਨਾਸੀ, ਤਿੰਨ ਸੌ ਸੈਂਤੀ ਆਈਪੀਸੀ, ਥਾਣਾ ਕੰਟੋਨਮੈਂਟ, ਉੱਥੇ ਪਰਚਾ ਦਰਜ ਸੀ। ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਉੱਨੀ ਬਾਰਾਂ ਦੋ ਹਜ਼ਾਰ ਤੇਈ। ਇਹ ਦੋ ਪੀਓ ਅਰੈਸਟ ਕੀਤੇ ਆ। ਦੋਵੇਂ ਜਿਹੜੇ ਪੀਓ ਇਹ ਹੈਗੇ ਨੇ, ਦੋਵੇਂ ਲੜਾਈ ਝਗੜਿਆਂ ਦੇ ਮੁਕੱਦਮੇ ਇਹਨਾਂ ਦੇ ਉੱਤੇ, ਠੀਕ ਹੈ ਜੀ। ਤੇ ਇਹਨਾਂ ਦੋਵਾਂ ਨੂੰ, ਇੱਕ ਨੂੰ ਅਹ, ਆਪਣਾ ਥਾਣੇ ਛੇਹਰਟੇ ਹੈਂਡਓਵਰ ਕੀਤਾ ਜੀ, ਇੱਕ ਨੂੰ ਥਾਣੇ ਕੈਂਟ ਹੈਂਡਓਵਰ ਕੀਤਾ ਔਰ ਉੱਥੇ ਇਹਨਾਂ ਦੀ ਅਰੈਸਟ ਪਾ ਕੇ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਸਰ, ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਕੁਝ ਵੀ ਨਹੀਂ। ਇੱਕ ਤੇ ਜਿਹੜਾ ਵਿੱਚੋਂ ਅਹ, ਜਿਹੜਾ ਪਹਿਲਾ ਮਿਸਤਰੀ ਹੈ ਹਰਪਾਲ ਸਿੰਘ ਇਲੀਸ ਜੋਗਾ, ਇਹ ਹੈਗਾ ਜੀ ਰਾਜ ਮਿਸਤਰੀ ਦਾ ਕੰਮ ਕਰਦਾ ਤੇ ਉਦੋਂ ਕਹਿੰਦਾ ਲੜਾਈ ਝਗੜਾ ਇੱਧਰ ਆਂਢ ਗੁਆਂਢ ਦੇ ਵਿੱਚ ਕਿਤੇ ਆਪਸ ਵਿੱਚ ਝਗੜਾ ਹੋਇਆ, ਉਹਦੇ ਵਿੱਚ ਮੈਂ ਫਸ ਗਿਆ ਸੀ। ਤੇ ਜਿਹੜਾ ਦੂਸਰਾ ਵਾ, ਇਹ ਵੀ ਕਹਿੰਦੇ ਜੀ ਸਾਡਾ ਗੁਆਂਢੀਆਂ ਦੇ ਨਾਲ ਝਗੜਾ ਹੋਇਆ ਸੀ, ਉਹਦੇ ਵਿੱਚ ਸਾਡਾ ਆਪਸ ਦੇ ਵਿੱਚ ਹੁਣ ਕੰਪਰੋਮਾਈਜ਼ ਵੀ ਹੋ ਗਿਆ ਵਾ, ਲੇਕਿਨ ਕੋਰਟ ਦੇ ਵਿੱਚ ਇਹਨਾਂ ਨੇ ਕੰਪਰੋਮਾਈਜ਼ ਸਬਮਿਟ ਨਹੀਂ ਕੀਤਾ। ਉਹਦੇ ਵਿੱਚ ਤਰੀਕਾਂ ਦੇ ਪੀਓ ਹੋ ਗਿਆ ਤੇ ਇਹਦੀ ਪੀਓ ਜਿਹੜੀ ਉਹ ਪੀਓ ਦੇ ਵਿੱਚ ਅਰੈਸਟ ਪਾਈ ਹੈ।